ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਗੋਲ ਪਰਨੇ ਦੀ ਵੀਡੀਓ। ਜਿਹੜੇ ਵੀਰ ਸਾਡੇ YouTube channel ਤੇ ਨਵੇਂ ਆਏ ਹਨ, ਉਹ ਸਾਡੇ YouTube channel ਨੂੰ subscribe ਜ਼ਰੂਰ ਕਰ ਲੈਣ ਤੇ ਜਿਹੜੇ ਵੀਰ ਸਾਡੀ ਇਹ ਵੀਡੀਓ Facebook page ਤੇ ਦੇਖ ਰਹੇ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰ ਲੈਣ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਗੋਲ ਦਸਤਾਰ ਦੀ ਵੀਡੀਓ। ਪਹਿਲਾਂ ਆਪਾਂ ਆਪਣੇ ਕੇਸਾਂ ਦੇ ਵਿੱਚ ਕੰਘਾ ਕਰ ਲੈਣਾ ਹੈ। ਕੰਘਾ ਕਰਨ ਤੋਂ ਬਾਅਦ ਆਪਾਂ ਜਿਹੜੇ ਵੀਰਾਂ ਦਾ ਅੰਮ੍ਰਿਤ ਛਕਿਆ ਹੋਇਆ, ਕੰਘਾ ਜੂੜੇ ਦੇ ਵਿੱਚ ਲਗਾ ਕੇ ਚੰਗੀ ਤਰ੍ਹਾਂ ਡੋਰੀ ਨਾਲ ਲਪੇਟ ਲੈਣਾ ਹੈ। ਕੰਘੇ ਨੂੰ ਡੋਰੀ ਨੂੰ ਜੂੜੇ ਨਾਲ ਲਪੇਟਣ ਤੋਂ ਬਾਅਦ ਆਪਾਂ ਜਿਹੜੇ ਕਿ ਆਪਣੇ ਜਦ ਵੀ ਗੋਲ ਦਸਤਾਰ ਸਜਾਉਣੀ ਹੈ, ਲੜ ਨੂੰ ਸਿਰ ਦੇ ਉੱਪਰੋਂ ਘੁਮਾ ਕੇ ਲੈ ਕੇ ਆਉਣਾ ਹੈ। ਘੁਮਾ ਕੇ ਲੜ ਨੂੰ ਦੋਨੇ ਸਾਈਡਾਂ ਤੋਂ ਫੜ ਕੇ ਲੜ ਨੂੰ ਮੱਥੇ ਦੇ ਉੱਪਰੋਂ ਘੁਮਾਉਣਾ। ਆਪਾਂ ਲੜ ਨੂੰ ਜਿਹੜਾ ਕਿ ਮੱਥੇ ਦੇ ਉੱਪਰੋਂ ਘੁਮਾਉਣਾ ਹੈ। ਮੱਥੇ ਦੇ ਉੱਪਰੋਂ ਘੁਮਾਉਣ ਦਾ ਇਹ ਫਾਇਦਾ ਹੁੰਦਾ ਕਿ ਆਪਣੇ ਜਿਹੜੇ ਕਿ ਪਰਨਾ ਮੂਹਰੋਂ ਗੋਲ ਗੋਲ ਹੋ ਜਾਂਦੇ, ਮੱਥੇ ਤੋਂ ਗੋਲ। ਜਿਵੇਂ ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਮੱਥੇ ਤੋਂ ਉੱਪਰ ਘੁਮਾਉਣਾ ਹੈ ਆਪਾਂ। ਘੁਮਾਉਣ ਤੋਂ ਬਾਅਦ, ਮੱਥੇ ਦੇ ਉੱਤੋਂ ਘੁਮਾਉਣ ਤੋਂ ਬਾਅਦ ਆਪਾਂ ਕੰਨ ਕੋਲੇ ਲਗਾ ਦੇਣਾ ਹੈ। ਲਗਾਉਣ ਤੋਂ ਬਾਅਦ ਜੇਕਰ ਤੁਹਾਡੀ ਮੱਥੇ ਤੋਂ ਗੋਲ ਸ਼ੇਪ ਚੰਗੀ ਤਰ੍ਹਾਂ ਨਹੀਂ ਬਣਦੀ, ਤੁਸੀਂ ਲੜ ਨੂੰ ਢਿੱਲਾ ਕਰਕੇ ਦੁਬਾਰਾ ਲੜ ਨੂੰ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਖੋਲ੍ਹ ਕੇ ਦੁਬਾਰਾ ਮੱਥੇ ਤੋਂ ਬਾਜ ਫੇਰ ਕੇ ਤੁਸੀਂ ਗੋਲ ਸ਼ੇਪ ਬਣਾ ਸਕਦੇ ਹੋ, ਜਿਵੇਂ ਕਿ ਮੱਥੇ ਕੋਲੋਂ। ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਲੈਣਾ ਹੈ। ਖੋਲ੍ਹਣ ਤੋਂ ਬਾਅਦ ਆਪਾਂ ਲੜ ਨੂੰ ਇਕੱਠਾ ਕਰਨਾ ਹੈ। ਲੜ ਨੂੰ ਇਕੱਠਾ ਕਰਕੇ ਪਿੱਛੋਂ ਦੱਬ ਕੇ ਲੜ ਨੂੰ ਇਕੱਠਾ ਕਰਕੇ ਆਪਾਂ ਜਿਹੜਾ ਕੀ ਹੈ ਥੋੜ੍ਹਾ ਜਿਹਾ ਫਾਸਲਾ ਰੱਖ ਕੇ ਲੜ ਨੂੰ ਲਗਾ ਦੇਣਾ ਹੈ। ਆਪਾਂ ਜਦੋਂ ਵੀ ਲੜ ਲਗਾਉਣਾ, ਆਪਾਂ ਜਿਹੜੇ ਕਿ ਆਪਣੇ ਵਲ ਨੇ ਆਪਾਂ ਉਂਗਲੀ ਨਾਲ ਖਿਲਾਰਨੇ ਆ। ਉਂਗਲੀ ਨਾਲ ਖਿਲਾਰਨ ਦਾ ਇਹ ਫਾਇਦਾ ਹੁੰਦਾ ਕਿ ਵਲ ਸੰਘਣੇ ਵੀ ਵੱਧ ਲੱਗਦੇ ਆ। ਚੰਗੀ ਤਰ੍ਹਾਂ, ਜਿਵੇਂ ਤੁਸੀਂ ਦੇਖ ਸਕਦੇ ਹੋ, ਵਲਾਂ ਨੂੰ ਉਂਗਲੀ ਨਾਲ ਖਿਲਾਰ ਕੇ ਚੰਗੀ ਤਰ੍ਹਾਂ ਲਗਾ ਦੇਣਾ ਹੈ। ਜਦੋਂ ਆਪਾਂ ਪਰਨਾ ਬੰਨ੍ਹਿਆ ਸੀ, ਜਦੋਂ ਆਪਾਂ ਲੜ ਲਗਾਇਆ, ਉਹਦਾ ਇਹ ਫਾਇਦਾ ਹੁੰਦਾ ਕਿ ਉਹਦੇ ਨਾਲ ਸਿਰ ਆਪਾਂ ਨੂੰ ਬਾਅਦ 'ਚੋਂ ਨਹੀਂ ਢੱਕਣਾ ਪੈਂਦਾ, ਸਿਰ ਆਪਣਾ ਪਹਿਲਾਂ ਹੀ ਢਕਿਆ ਜਾਂਦਾ ਹੈ ਪ੍ਰੋਪਰ ਤਰੀਕੇ ਨਾਲ। ਅਤੇ ਆਹ ਤੀਜਾ ਲੜ ਵੀ ਉਸੇ ਤਰ੍ਹਾਂ ਚੰਗੀ ਤਰ੍ਹਾਂ ਲੜ ਨੂੰ ਖੋਲ੍ਹ ਕੇ ਉਸੇ ਤਰ੍ਹਾਂ ਲੜ ਨੂੰ ਇਕੱਠਾ ਕਰਕੇ ਲੜ ਨੂੰ ਆਪਾਂ ਜਿਹੜੇ ਕਿ ਉਂਗਲੀ ਨਾਲ ਉਹ ਥੱਲੇ ਤੋਂ ਉੱਪਰ ਤੱਕ ਪੂਰਾ ਇਕੱਠਾ ਕਰਨਾ ਹੈ। ਇਕੱਠਾ ਕਰਨ ਦਾ ਇਹ ਫਾਇਦਾ ਕੀ ਹੁੰਦਾ ਕਿ ਇਸਦੇ ਵਿੱਚ ਵੱਧ ਵਲ ਬਣ ਜਾਂਦੇ ਹਨ। ਦੇਖੋ, ਚੰਗੀ ਤਰ੍ਹਾਂ ਉਸੇ ਤਰ੍ਹਾਂ ਲੜ ਨੂੰ ਇਕੱਠਾ ਕਰਕੇ ਉਂਗਲੀਆਂ ਨਾਲ ਲੜ ਨੂੰ ਖਿਲਾਰ ਕੇ, ਵਲਾਂ ਨੂੰ ਖਿਲਾਰ ਕੇ ਲਗਾ ਦੇਣਾ ਹੈ। ਚੰਗੀ ਤਰ੍ਹਾਂ ਲੜ ਨੂੰ ਖਿਲਾਰ ਕੇ ਆਪਾਂ ਉਹਦੇ ਵਿੱਚ ਵਲਾਂ ਨੂੰ ਖਿਲਾਰ ਕੇ ਲਗਾ ਦੇਣਾ ਹੈ।
ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਸਾਡੀ YouTube channel ਨੂੰ subscribe ਜ਼ਰੂਰ ਕਰ ਲਿਓ ਤੇ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਇੱਕ ਸ਼ੇਅਰ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦਾ ਹੈ। ਤੇ ਇਹੋ ਜਿਹੀਆਂ ਹੋਰ ਹੋਰ ਗੋਲ ਦਸਤਾਰਾਂ ਦੀ, ਹੋਰ ਗੋਲ ਦਸਤਾਰਾਂ ਦੀ, ਪੱਗਾਂ ਦੀ, ਦਸਤਾਰਾਂ ਦੀ ਵੀਡੀਓ, ਦਮਾਲਿਆਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੀ YouTube channel ਨੂੰ subscribe ਕਰ ਲਓ। ਅਸੀਂ ਰੋਜ਼ ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਸਾਡੇ Facebook page ਨੂੰ ਵੀ ਜ਼ਰੂਰ ਫੋਲੋ ਕਰਿਓ, ਕਿਉਂ ਅਸੀਂ ਗੋਲ ਦਸਤਾਰਾਂ ਦੀ, ਦਮਾਲਿਆਂ ਦੀ ਵੀਡੀਓ ਲੈ ਕੇ ਰੋਜ਼ Facebook page 'ਤੇ ਵੀ ਹਾਜ਼ਰ ਹੁੰਦੇ ਹਾਂ। ਵਲ ਪਾਉਣ ਲਈ ਆਪਾਂ ਵਾਲਾਂ ਨੂੰ ਖਿਲਾਰ ਵੀ ਸਕਦੇ ਹਾਂ। ਤੁਸੀਂ ਪੱਗ ਪਿੰਨ ਦੀ ਵਰਤੋਂ ਵੀ ਕਰ ਸਕਦੇ ਹੋ। ਪੱਗ ਪਿੰਨ ਜਾਂ ਬਾਜ। ਪੱਗ ਪਿੰਨ ਦੀ ਵਰਤੋਂ ਸਾਨੂੰ ਘੱਟ ਕਰਨੀ ਚਾਹੀਦੀ ਹੈ, ਕਿਉਂਕਿ ਕਈ ਵਾਰ ਜਦੋਂ ਆਪਾਂ ਪੱਗ ਪਿੰਨ ਦੀ ਵਰਤੋਂ ਕਰਦੇ ਹਾਂ, ਕੱਪੜਾ ਫਟਣ ਦਾ ਵੀ ਡਰ ਰਹਿੰਦਾ ਹੈ। ਬਲਕਿ ਜਿਵੇਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਪੱਗ ਜਾਂ ਦਸਤਾਰ ਦਾ ਕੱਪੜਾ ਪੱਗ ਪਿੰਨ ਨੂੰ ਝੱਲ ਸਕਦਾ, ਤੁਸੀਂ ਉਸ ਤਰੀਕੇ ਨਾਲ ਉਹਦੇ ਵਿੱਚ ਪੱਗ ਪਿੰਨ ਦੀ ਵਰਤੋਂ ਕਰਨੀ। ਜੇਕਰ ਤੁਹਾਨੂੰ ਲੱਗਦਾ ਕਿ ਸਾਡਾ ਦਸਤਾਰ ਦਾ ਕੱਪੜਾ ਜਿਹੜਾ ਕਿ ਪੱਗ ਪਿੰਨ ਨੂੰ ਨਹੀਂ ਸਹਿ ਸਕਦਾ, ਕੱਪੜਾ ਫਟ ਸਕਦਾ, ਤੁਸੀਂ ਬਾਜ ਦੀ ਵਰਤੋਂ ਕਰਨੀ ਹੈ। ਚੰਗੀ ਤਰ੍ਹਾਂ ਲੜਾਂ ਨੂੰ ਖਿਲਾਰ ਕੇ, ਲੜਾਂ ਨੂੰ ਚੰਗੀ ਤਰ੍ਹਾਂ ਖਿਲਾਰ ਕੇ ਲਗਾ ਦੇਣਾ ਹੈ। ਜਦੋਂ ਵੀ ਆਪਾਂ ਲੜ ਲਗਾਉਣਾ ਹੈ, ਲੜ ਆਪਣਾ ਜਿਹੜਾ ਕਿ ਮੁੜਿਆ ਨਹੀਂ ਹੋਣਾ ਚਾਹੀਦਾ। ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਉਂਗਲੀਆਂ ਨਾਲ ਇਕੱਠਾ ਕਰਕੇ ਪਿੱਛੋਂ ਦੱਬ ਕੇ ਚੰਗੀ ਤਰ੍ਹਾਂ ਲੜ ਨੂੰ ਉੱਪਰੋਂ ਗੋਲ। ਜਦ ਵੀ ਆਪਾਂ ਗੋਲ ਦਸਤਾਰ ਸਿਉਂਣੀ, ਆਪਾਂ ਹਮੇਸ਼ਾ ਲੜ ਜਿਹੜੇ ਕਿ ਸੱਜੇ ਪਾਸੇ ਦੀ ਸਾਈਡ ਤੋਂ ਹਮੇਸ਼ਾ ਲੜ ਗੋਲਾਈ ਦੇ ਵਿੱਚ ਲਗਾਉਣਾ ਹੈ। ਚੰਗੀ ਤਰ੍ਹਾਂ ਵਲਾਂ ਨੂੰ ਖਿਲਾਰ ਕੇ ਲੜ ਨੂੰ ਲਗਾ ਦੇਣਾ ਹੈ। ਅਤੇ ਉਸੇ ਤਰੀਕੇ ਨਾਲ ਜੇਕਰ ਤੁਹਾਡੀ ਮੱਥੇ ਤੋਂ ਗੋਲ ਸ਼ੇਪ ਚੰਗੀ ਤਰ੍ਹਾਂ ਨਹੀਂ ਬਣਦੀ, ਤੁਸੀਂ ਬਾਜ ਦੀ ਵੀ ਵਰਤੋਂ ਕਰ ਸਕਦੇ ਹੋ, ਕਿਉਂਕਿ ਬਾਜ ਨਾਲ ਉਹ ਹੋਰ ਗੋਲਾਈ ਦੇ ਵਿੱਚ ਆ ਜਾਂਦੀ ਹੈ ਅਤੇ ਵਧੀਆ ਵੀ ਲੱਗਦੀ ਹੈ। ਚੰਗੀ ਤਰ੍ਹਾਂ ਆਪਾਂ ਆਪਣੇ ਵਾਲ ਸੈੱਟ ਕਰਨੇ ਨੇ ਹਨ। ਵਾਲਾਂ ਨੂੰ ਸੰਘਣਾ ਕਰਨ ਲਈ ਤੁਸੀਂ ਉਂਗਲੀ ਨਾਲ ਵੀ ਵਾਲਾਂ ਨੂੰ ਖਿਲਾਰ ਸਕਦੇ ਹੋ। ਉਂਗਲੀ ਨਾਲ, ਪੱਗ ਪਿੰਨ ਨਾਲ ਜਾਂ ਕੋਈ ਵੀ ਸੂਈ ਨਾਲ ਤੁਸੀਂ ਆਪਣੇ ਵਾਲਾਂ ਨੂੰ ਸੰਘਣੇ ਕਰ ਸਕਦੇ ਹੋ। ਉਸੇ ਤਰ੍ਹਾਂ ਲੜ ਨੂੰ ਚੰਗੀ ਤਰ੍ਹਾਂ ਪਿੱਛੋਂ ਗੋਲਾਈ ਦੇ ਵਿੱਚ ਲਿਆ ਕੇ ਉਂਗਲੀ ਨਾਲ ਲੜਾਂ ਨੂੰ ਖਿਲਾਰ ਕੇ ਚੰਗੀ ਤਰ੍ਹਾਂ ਆਪਾਂ ਲੜ ਲਗਾਉਣਾ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਜਦੋਂ ਵੀ ਆਪਾਂ ਲੜ ਲਗਾਉਣਾ, ਆਪਾਂ ਪਹਿਲਾਂ ਉਂਗਲੀਆਂ ਨਾਲ ਆਪਣੇ ਵਾਲ ਖਿਲਾਰਨ ਦੀ ਕੋਸ਼ਿਸ਼ ਕਰਨੀ ਹੈ। ਪਹਿਲਾਂ ਆਪਾਂ ਪੱਗ ਪਿੰਨ ਦੀ ਵਰਤੋਂ ਨਹੀਂ ਕਰਨੀ। ਪਹਿਲਾਂ ਆਪਾਂ ਜਿਹੜੇ ਕਿ ਆਪਣੇ ਵਾਲ ਉਂਗਲੀਆਂ ਨਾਲ ਹੀ ਖਿਲਾਰ ਕੇ ਚੰਗੀ ਤਰ੍ਹਾਂ ਲਗਾ ਦੇਣੇ ਆ। ਲਗਾਉਣ ਤੋਂ ਬਾਅਦ ਜਿਹੜਾ ਆਪਣਾ ਬਚਿਆ ਹੋਇਆ ਕੱਪੜਾ ਹੁੰਦਾ ਹੈ, ਉਹ ਆਪਾਂ ਆਪਣਾ ਦੱਬ ਲੈਣਾ ਹੈ ਵਿੱਚੋਂ। ਲੜ ਨੂੰ ਚੰਗੀ ਤਰ੍ਹਾਂ ਦੱਬ ਕੇ ਜਦੋਂ ਵੀ ਆਪਾਂ ਗੋਲ ਦਸਤਾਰ ਸਜਾਉਣੀ ਹੈ, ਆਪਾਂ ਇੱਕ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਜਦੋਂ ਵੀ ਆਪਾਂ ਆਪਣਾ ਜਿਹੜਾ ਕਿ ਪਹਿਲਾ ਲੜ ਲਗਾਉਣਾ ਹੈ, ਪਹਿਲਾ ਪੱਲਾ ਲਗਾਉਣਾ ਹੈ, ਚੰਗੀ ਤਰ੍ਹਾਂ ਮੱਥੇ ਦੇ ਉੱਪਰੋਂ ਲਗਾਉਣਾ ਹੈ, ਕਿਉਂਕਿ ਮੱਥੇ ਦੇ ਉੱਪਰੋਂ ਲਗਾਉਣ ਦਾ ਇਹ ਫਾਇਦਾ ਹੁੰਦਾ ਕਿ ਆਪਣਾ ਜਿਹੜਾ ਕਿ ਪਰਨੇ ਜਿਹੜੀ ਸ਼ੇਪ ਹੁੰਦੀ ਹੈ ਅੱਗੋਂ ਗੋਲਾਈ ਦੇ ਵਿੱਚ ਆ ਜਾਂਦੀ ਹੈ। ਉਸੇ ਤਰ੍ਹਾਂ ਚੰਗੀ ਤਰ੍ਹਾਂ ਪਰਨੇ ਨੂੰ ਸੈੱਟ ਕਰਕੇ ਉਂਗਲੀਆਂ ਨਾਲ ਵਾਲਾਂ ਨੂੰ ਖਿਲਾਰਨਾ ਹੈ ਚੰਗੀ ਤਰ੍ਹਾਂ। ਖਿਲਾਰਨ ਦਾ ਇਹ ਫਾਇਦਾ ਹੁੰਦਾ ਕਿ ਵਾਲ ਸੰਘਣੇ ਹੋ ਜਾਂਦੇ ਹਨ, ਨਾਲੇ ਪਰਨਾ ਦੇਖਣ ਨੂੰ ਵੀ ਸੋਹਣਾ ਲੱਗਦਾ, ਗੋਲ ਦਸਤਾਰ ਆਪਣੀ ਦੇਖਣ ਨੂੰ ਵੀ ਸੋਹਣੀ ਲੱਗਦੀ ਹੈ। ਚੰਗੀ ਤਰ੍ਹਾਂ ਜਿੱਥੋਂ ਤੁਹਾਨੂੰ ਆਪਣੇ ਵਾਲ ਢਿੱਲੇ ਲੱਗਦੇ ਹਨ, ਬਾਜ ਦੀ ਵਰਤੋਂ ਨਾਲ ਆਪਾਂ ਆਪਣੇ ਵਾਲਾਂ ਨੂੰ ਸੈੱਟ ਕਰ ਲੈਣਾ ਹੈ ਚੰਗੀ ਤਰ੍ਹਾਂ। ਕਈ ਵਾਰ ਆਪਣਾ ਜਿਹੜਾ ਕੀ ਹੈ ਲੜ ਕੰਨਾਂ ਤੋਂ ਉੱਤੇ ਪਰਨਾ ਚੱਕਿਆ ਜਾਂਦਾ, ਤਾਂ ਆਪਾਂ ਉਹ ਜੀ ਜਦੋਂ ਵੀ ਆਪਾਂ ਗੋਲ ਦਸਤਾਰ ਸਜਾਉਣੀ, ਆਪਾਂ ਕੰਨ ਕਦੇ ਵੀ ਨੰਗੇ ਨਹੀਂ ਕਰਨੇ, ਕੰਨ ਆਪਾਂ ਹਮੇਸ਼ਾ ਢੱਕ ਕੇ ਰੱਖਣੇ ਹੈ ਅਤੇ ਗੋਲ ਦਸਤਾਰ ਵੀ ਕੰਨ ਢੱਕ ਕੇ ਹੀ ਸਜਾਉਣੀ ਹੈ। ਤਾਂ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਡੀ YouTube channel subscribe ਜ਼ਰੂਰ ਕਰਿਓ, ਸਾਡੀ Facebook page ਨੂੰ ਫੋਲੋ ਜ਼ਰੂਰ ਕਰ ਲਿਓ ਅਤੇ ਇਹ ਵੀਡੀਓ ਵੱਧ ਤੋਂ ਵੱਧ ਵੀਰਾਂ ਨੂੰ ਸ਼ੇਅਰ ਕਰਿਓ ਜਿਨ੍ਹਾਂ ਨੂੰ ਗੋਲ ਦਸਤਾਰ ਸਜਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਉਹ ਇਸ ਵੀਡੀਓ ਨੂੰ ਦੇਖ ਕੇ ਆਪਣੀ ਗੋਲ ਦਸਤਾਰ ਦੇ ਵਿੱਚ ਹੱਲ ਕਰ ਸਕਣ। ਤੁਹਾਡੇ ਇੱਕ ਸ਼ੇਅਰ ਨਾਲ ਕੋਈ ਵੀ ਵੀਰ ਜਿਹੜਾ ਕਿ ਆਪਣੀ ਗੋਲ ਦਸਤਾਰ ਸਿੱਖ ਸਕਦਾ ਹੈ। ਜੇਕਰ ਤੁਹਾਨੂੰ ਆਪਣੇ ਵਾਲ ਢਿੱਲੇ ਲੱਗਦੇ ਹਨ ਜਾਂ ਤੁਹਾਨੂੰ ਐਂ ਲੱਗਦਾ ਵੀ ਵਾਲ ਸੰਘਣੇ ਨਹੀਂ ਹੋਏ, ਉੱਥੋਂ ਲੜਾਂ ਨੂੰ ਥੋੜ੍ਹਾ ਜਿਹਾ ਢਿੱਲਾ ਕਰਕੇ ਚੰਗੀ ਤਰ੍ਹਾਂ ਉਹਦੇ ਵਿੱਚ ਬਾਜ ਜਾਂ ਪੱਗ ਪਿੰਨ ਫੇਰ ਲੈਣਾ ਹੈ। ਉਹਦਾ ਇਹ ਫਾਇਦਾ ਹੁੰਦਾ ਕਿ ਆਪਣੇ ਜਿਹੜੇ ਕਿ ਵਾਲ ਸੰਘਣੇ ਹੋ ਜਾਂਦੇ ਹਨ, ਨਾਲੇ ਵਾਲ ਦੇਖਣ ਨੂੰ ਵੀ ਵਧੀਆ ਲੱਗਦੇ ਹਨ, ਦਸਤਾਰ ਗੋਲ ਦਸਤਾਰ ਸੋਹਣੀ ਲੱਗਦੀ ਹੈ। ਸਾਡੀ ਵੀਡੀਓ ਦੇਖਣ ਲਈ ਸਾਡੀ YouTube channel ਨੂੰ subscribe ਜ਼ਰੂਰ ਕਰ ਲਿਓ ਅਤੇ ਨੋਟੀਫਿਕੇਸ਼ਨ ਬੈਲ ਨੂੰ ਉੱਤੇ ਸੈੱਟ ਕਰ ਲਿਓ, ਜਿਸ ਨਾਲ ਤੁਹਾਨੂੰ ਸਾਡੀ ਨਵੀਂ ਦਸਤਾਰਾਂ ਦੀ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।